ਆਜੋ ਭੈਣ ਜੀ, ਆਜੋ ਆਜੋ। ਮੈਂ ਅੱਗੇ ਵੇਖਣ ਡਈ ਆ ਤੇ ਲਾਗੋਂ ਬੰਨਿਓ ਤੇ ਨਹੀਂ। ਸਤਿ ਸ਼੍ਰੀ ਅਕਾਲ ਜੀ, ਕਿਤੇ ਦੂਰੋਂ ਹੀ ਆਏ ਜਾਪਦੇ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਅਮਰਜੀਤ ਭੈਣ ਜੀ, ਤੁਸੀਂ ਹੋ?
ਹਾਂਜੀ ਹਾਂਜੀ, ਆਓ ਬੈਠੋ।
ਸ਼ੁਕਰ ਆ ਮਿਲ ਪਏ ਜੇ। ਮੈਂ ਕਿਹਾ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ, ਏਡੀ ਦੂਰੋਂ ਅਸੀਂ ਆਏ ਹਾਂ ਤੇ ਮੈਂ ਕਿਹਾ ਪਤਾ ਮਿਲ ਪੈਣ ਭੈਣ ਜੀ ਘਰ ਆ। ਸ਼ੁਕਰ ਆ ਮਾਲਕ ਦਾ ਜਿਹੜੇ ਤੁਸੀਂ ਮਿਲ ਪਏ ਜੇ ਘਰ।
ਉਹ ਠੀਕ ਠਾਕ।
ਹੋਰ ਭੈਣ ਜੀ?
ਉਹ ਤਾਂ ਤੁਹਾਡੀ ਕਿਸਮਤ ਚੰਗੀ ਆ, ਮੈਂ ਤਾਂ ਘੱਟ ਹੀ ਉਤਰਾ ਘਰ ਮਿਲਦੀ ਆ। ਮੈਨੂੰ ਤਾਂ ਬਾਹਰ ਹੀ ਵਾਧੂ ਕੰਮ ਕੁਮ ਰਹਿੰਦਾ ਤੇ ਅੱਜ ਮੈਂ ਰੱਬ ਵੱਲੋਂ ਘਰ ਆ, ਥੋੜ੍ਹਾ ਜਿਹਾ ਕੰਮ ਹੀ ਘਰ ਤੇ ਮੈਂ ਕਿਹਾ ਚੱਲ ਅੱਜ ਮੈਂ ਘਰ ਦਾ ਕਰਦੀ ਆ, ਕੱਲ੍ਹ ਨੂੰ ਜਾਊਂਗੀ। ਹੋਰ ਭੈਣ ਜੀ ਤੁਸੀਂ ਸੁਣਾਓ, ਕਿੱਥੋਂ ਆਏ ਜੇ ਤੁਸੀਂ?
ਮੈਂ ਅਸੀਂ ਨਾ ਦੂਰੋਂ ਹੀ ਆਏ ਹਾਂ।
ਕਿਹੜੇ ਪਿੰਡੋਂ ਆਏ? ਮੈਂ ਅੱਗੇ ਆਖਿਆ ਵੀ ਪਛਾਣਿਆ ਨਹੀਂ ਤੁਹਾਨੂੰ, ਪਿੰਡ ਦੇ ਤੇ ਨਹੀਂ ਤੁਸੀਂ ਲਾਂਭੋ ਹੀ ਜੇ।
ਹਾਂ, ਲਾਂਭੋ ਹੀ ਅਸੀਂ ਨਾ, ਸਾਨੂੰ ਕਿਸੇ ਨੇ ਤੁਹਾਡੀ ਦੱਸ ਪਾਈ ਸੀਗੀ।
ਅੱਛਾ, ਹਾਂਜੀ।
ਹੈਂ, ਉਹ ਮੰਗੂ ਦੀ ਵਹੁਟੀ ਹੈਗੀ ਨਾ, ਉਹਨੇ ਤੁਹਾਡੇ ਕੋਲ ਮਤਲਬ ਕਿ ਦਵਾਈ ਖਾਧੀ ਸੀ, ਸ਼ਰਤੀਆ ਤੁਸੀਂ ਦਿੱਤੀ ਸੀ। ਤੁਸੀਂ ਆਂਦੇ ਸੀ ਪੱਕਾ ਸ਼ਰਤੀਆ ਵਾ ਵੀ ਬੱਚਾ ਹੋਏਗਾ ਹੀ ਹੋਏਗਾ। ਉਹਨਾਂ ਮੈਨੂੰ ਦੱਸ ਪਾਈ ਤੇ ਫਿਰ ਮੈਂ ਵਹੁਟੀ ਨੂੰ ਲੈ ਕੇ ਆਈ ਜੇ ਤੁਹਾਡੇ ਕੋਲ ਭੈਣ ਜੀ। ਸ਼ੁਕਰ ਹੈ ਤੁਸੀਂ ਮਿਲ ਪਏ ਜੇ। ਵੇਖੋ ਜਰਾ ਭੈਣ ਜੀ।
ਚੱਲ ਚੰਗਾ ਕੀਤਾ ਆ ਗਈ ਤੁਸੀਂ। ਭੈਣ ਜੀ ਮੇਰੀ ਤੇ ਦਵਾਈ ਕਿਤੇ ਇੱਕ ਨੰਬਰ ਆ, ਤੁਸੀਂ ਖਵਾ ਕੇ ਇਹਨੂੰ ਵੇਖਿਓ, ਤੁਸੀਂ ਤਾਂ ਮੇਰੇ ਗੁਣ ਗਾਓਗੇ। ਮੈਂ ਤਾਂ ਕਈਆਂ ਨੂੰ ਇੱਥੇ ਕਈਆਂ ਨੂੰ ਹੀ ਫਾਇਦਾ ਹੋਇਆ ਵੇਖਿਆ ਤੁਹਾਨੂੰ, ਜਿਸ ਤਰ੍ਹਾਂ ਤੁਹਾਨੂੰ ਉਹਨੇ ਵੀ ਖਾਧੀ ਆ ਨਾ, ਗਾਂਹ ਖਵਾਈ ਕਿਸੇ ਨੂੰ, ਉਹਨੇ ਵੇਖੋ ਤੁਹਾਨੂੰ ਦੱਸਿਆ, ਤੁਸੀਂ ਆਏ, ਤੁਸੀਂ ਗਾਂਹ ਦੱਸੋਗੇ ਕਿਸੇ ਨੂੰ ਵੀ ਭੈਣ ਜੀ ਦੀ ਤੇ ਦਵਾਈ ਬੜੀ ਵਧੀਆ। ਭੈਣ ਜੀ ਸ਼ਰਤੀਆ ਦਵਾਈ ਆ ਮੇਰੀ।
ਮੇਰੇ ਪਤੇ ਦੀ ਨੂੰਹ ਨੇ ਵੀ ਖਾਧੀ ਸੀ ਨਾ, ਉਹਨਾਂ ਤਾਂ ਸਾਨੂੰ ਦੱਸਿਆ ਨਹੀਂ, ਸਾਨੂੰ ਤਾਂ ਬਾਹਰੋਂ ਹੀ ਦੱਸਿਆ ਫਿਰ ਤੁਹਾਡਾ, ਫੇਰ ਹੀ ਅਸੀਂ ਆਏ ਆ।
ਅੱਛਾ, ਚੱਲ ਚੰਗਾ ਕੀਤਾ ਜੇ ਟਿਕਾਣੇ ਤੇ ਆ ਗਏ ਜੇ ਤੁਸੀਂ। ਹੋਰ ਪੁੱਤ ਠੀਕ ਠਾਕ ਤੂੰ?
ਹਾਂਜੀ ਆਂਟੀ, ਠੀਕ ਹੈ ਬਿਲਕੁਲ।
ਅੱਛਾ ਭੈਣ ਜੀ, ਕਿੰਨਾ ਕੁ ਚਿਰ ਹੋ ਗਿਆ ਉਹਦੇ ਵਿਆਹ ਨੂੰ ਗੁੱਡੀ ਦੇ ਨੂੰ?
ਭੈਣ ਜੀ ਚਾਰ ਪੰਜ ਸਾਲ ਹੋ ਹੀ ਗਏ ਜੇ ਭੈਣ ਜੀ, ਤਾਈਓ ਮੈਨੂੰ ਘਬਰਾਹਟ ਹੁੰਦੀ ਨਾ, ਪਤਾ ਨਹੀਂ ਕੀ ਹੈ ਤੇ ਕੀ, ਤਾਂ ਹੀ ਮੈਂ ਤੁਹਾਡੇ ਕੋਲ ਛੇਤੀ ਛੇਤੀ ਜਿੱਦਾਂ ਹੀ ਪਤਾ ਲੱਗਾ ਮੈਂ ਤੁਹਾਡੇ ਕੋਲ ਆਈ ਹਾਂ ਲੈ ਕੇ।
ਆਹ ਬੜਾ ਚੰਗਾ ਕੀਤਾ ਜੇ ਤੁਸੀਂ ਇੱਥੇ। ਕਈ ਤਾਂ ਭੈਣ ਜੀ ਬਾਹਰ ਠੱਗ ਹੀ ਬੜੇ ਹੁੰਦੇ ਆ, ਪੈਸੇ ਵੀ ਠੱਗ ਲੈਂਦੇ ਤੇ ਫਾਇਦਾ ਵੀ ਨਹੀਂ ਹੁੰਦਾ। ਮੇਰੀ ਦਵਾਈ ਤੁਸੀਂ ਖਵਾ ਕੇ ਵੇਖਿਓ, ਤੁਸੀਂ ਤਾਂ ਮੇਰੇ ਗੁਣ ਗਾਓਗੇ ਵੀ ਭੈਣ ਜੀ ਵੇਖ ਕਿੰਨਾ।
ਨਹੀਂ ਨਹੀਂ, ਤੁਸੀਂ ਵੇਖੋ ਤੁਸੀਂ, ਹਾਂ ਜ਼ਰੂਰ ਤੁਸੀਂ ਵੇਖੋ ਜਰਾ, ਵੇਖਿਓ ਛੇਤੀ।
ਲੈ ਬਹੂ ਹੱਥ ਵਿਖਾ ਆਪਣਾ ਪੁੱਤ। ਭੈਣ ਜੀ ਮੈਨੂੰ ਹਿਸਾਬ ਲਾਇਆ, ਤੁਸੀਂ ਇਹਨੂੰ ਪਹਿਲਾਂ ਲਿਆਉਣਾ ਸੀ ਗੁੱਡੀ ਨੂੰ ਮੇਰੇ ਕੋਲ, ਹੁਣ ਨੂੰ ਤੇ ਤੁਹਾਡੇ ਘਰ ਕਿਤੇ ਚਹਿਲ ਮਹਿਲ ਹੋ ਜਾਣੀ ਸੀ। ਤੁਸੀਂ ਕਿੱਦਾਂ ਕਿੱਥੇ ਸੁੱਤੇ ਰਹੇ ਜੇ?
ਭੈਣ ਜੀ ਜਦੋਂ ਹੀ ਸਾਨੂੰ ਪਤਾ ਲੱਗਾ ਤੁਹਾਡਾ, ਮੈਂ ਤਾਂ ਉਸੇ ਵੇਲੇ ਹੀ ਰਾਤ ਨਹੀਂ ਪਾਈ, ਮੈਂ ਉਸੇ ਵੇਲੇ ਆ ਗਈ ਭੈਣ ਜੀ। ਤੁਸੀਂ ਦਓ ਦਵਾਈ ਕੁੜੀ ਨੂੰ ਵੇਖ ਕੇ ਚੰਗੀ ਤਰ੍ਹਾਂ।
ਮੈਂ ਦੇਨੀ ਆ, ਪਰ ਇੱਕ ਗੱਲ ਆ, ਇੱਕ ਮਹੀਨਾ ਤੁਹਾਨੂੰ ਦਵਾਈ ਖਵਾਉਣੀ ਪੈਣੀ ਆ। ਇਹ ਨਹੀਂ ਵੀ ਇੱਕ ਦਸ ਦਿਨ ਖਵਾ ਲਈ, ਦੋ ਦਿਨ ਖਵਾ ਲਈ, ਪੂਰਾ ਮਹੀਨਾ ਦਵਾਈ ਖਵਾਉਣੀ ਜੇ। ਦੂਜੀ ਗੱਲ ਇਹ ਜੇ ਕੁੜੀ ਕੋਈ ਕੰਮ ਧੰਦਾ ਨਾ ਕਰੇ, ਕੋਈ ਭਾਰਾ ਨਹੀਂ, ਕੋਈ ਹੌਲਾ ਨਹੀਂ, ਕੰਮ ਤੁਹਾਨੂੰ ਆਪ ਨੂੰ ਕਰਨਾ ਪੈਣਾ ਜੇ, ਜਾਂ ਤੁਹਾਡੇ ਕੋਲ ਘਰ ਕੋਈ ਹੋਵੇ ਕੰਮ ਵਾਲਾ ਕਰਨ ਵਾਲਾ।
ਭੈਣ ਜੀ ਤੁਸੀਂ ਉਹਦੀ ਨਾ ਚਿੰਤਾ ਕਰੋ, ਤੁਸੀਂ ਵਧੀਆ ਦਵਾਈ ਦਿਓ ਵੀ ਜਿਹੜਾ ਸੈੱਟ ਹੋ ਜਾਏ ਕੰਮ ਤੁਸੀਂ।
ਇਹਨੂੰ ਪੂਰੀ ਨਾ ਰੈਸਟ ਦੀ ਲੋੜ ਆ, ਖੁਰਾਕ ਦੀ ਲੋੜ ਆ, ਕਿਉਂ ਕਮਜ਼ੋਰ ਆ ਇਹ। ਸਭ ਕੁਛ ਹੋਊਗਾ, ਵੇਖੀ ਤੁਸੀਂ ਮੇਰੇ ਕੋਲੇ ਆਉਂਦੇ ਡੱਬਾ ਲੈ ਕੇ ਤੁਸੀਂ ਆਓਗੇ ਵੀ ਲੈ ਭੈਣ ਜੀ ਤੂੰ ਤੇ ਬੜੀ ਵਧੀਆ ਦਵਾਈ ਦਿੱਤੀ।
ਹਾਂ ਆਵਾਂਗੇ ਭੈਣ ਜੀ ਡੱਬਾ ਲੈ ਕੇ। ਹਾਂ ਤੁਹਾਨੂੰ ਡੱਬਾ ਖਵਾਵਾਂਗੇ, ਖਵਾਉਣਾ ਕਿ ਤੁਹਾਨੂੰ ਡੱਬਾ। ਤੁਸੀਂ ਛੇਤੀ ਛੇਤੀ ਖੁਸ਼ਖਬਰੀ ਸੁਣਾਉਣ ਦਿਓ ਤੇ ਡੱਬਾ ਖਵਾਵਾਂਗੇ ਤੁਹਾਨੂੰ।
ਹਾਂਜੀ ਹਾਂਜੀ। ਵੇਖੋ ਭੈਣ ਜੀ, ਜਦੋਂ ਜ਼ਿਆਦਾ ਚਿਰ ਹੋ ਜੇ ਨਾ ਫਿਰ ਵਿਆਹ ਨੂੰ, ਆਪਾਂ ਅੰਗਰੇਜ਼ੀ ਦਵਾਈਆਂ ਖਵਾ ਖਵਾ ਤੇ ਤੇ ਡੰਡ ਲਾ ਲੈਂਦੇ ਸਰੀਰ ਦੀ।
ਪਤਾ ਜਿਗਰ 'ਚ ਗਰਮੀ ਪੈ ਜਾਂਦੀ ਆ।
ਆਹ ਤੇ ਮੁੜ ਕੇ ਫਿਰ ਸੂਤਰ ਨਹੀਂ ਜੇ ਆਉਂਦਾ ਕੰਮ।
ਹਾਂਜੀ, ਤਾਂਹੀਓ ਭੈਣ ਜੀ ਮੈਂ ਤੇ ਜਿੱਦਾਂ ਹੀ ਸੁਣਿਆ, ਮੈਨੂੰ ਪਤਾ ਲੱਗਾ, ਮੈਂ ਤੇ ਉਸੇ ਵੇਲੇ ਤੁਹਾਡੇ ਕੋਲ ਲੈ ਕੇ ਆਈ ਜੇ।
ਤੁਸੀਂ ਨਾ ਇਹਨੂੰ ਦਵਾਈ ਪੁੜੀਆਂ ਦੇ ਨਾਲ ਨਾਲ ਮੁਰੱਬਾ ਕੋਈ ਗਾਜਰ ਦਾ ਦਿਓ, ਕੋਈ ਠੰਡੀ ਚੀਜ਼ ਦਿਓ ਤੇ ਫਿਰ ਇਹਨੂੰ ਕੁੜੀ ਨੂੰ ਫਾਇਦਾ ਹੋਊਗਾ। ਵੇਖਿਆ ਹੋਊ ਕਿਉਂ ਨਾ ਮੇਰੇ ਹੁੰਦਿਆਂ। ਫਿਰ ਤੁਸੀਂ ਹੋਰ ਵੀ ਕਿਉਂ ਲੋਕਾਂ ਨੂੰ ਦੱਸੋਗੇ ਵੀ ਭੈਣ ਮੈਂ ਤੇ ਅਮਰਜੀਤ ਕੋਲ ਗਈ, ਇਹ ਤੇ ਬੜੀ ਲਾਗੇ ਲਾਗੇ ਮੇਰੀ ਮਸ਼ਹੂਰੀ ਆ।
ਦੱਸਾਂਗੇ, ਦੱਸਾਂਗੇ, ਕਿਉਂ ਨਹੀਂ, ਦੱਸਾਂਗੇ। ਚਲੋ ਤੁਸੀਂ ਦੱਸੋ ਜੋ ਜੋ ਦੇਣਾ ਨਾ ਮੈਨੂੰ ਦੱਸੋ, ਮੈਂ ਉਹੋ ਹੀ ਉਹੋ ਦੇਵਾਂਗੀ।
ਮੈਂ ਤਾਂ ਤੁਹਾਨੂੰ ਇਹ ਕਿਹਾ ਵੀ ਇੱਕ ਮਹੀਨਾ ਪੁੜੀਆਂ ਖਵਾਉਣੀਆਂ, ਕੰਮ ਨਹੀਂ ਕੁੜੀ ਨੇ ਕੋਈ ਕਰਨਾ, ਰੈਸਟ ਪੂਰੀ ਇਹਨੂੰ ਮਿਲਣੀ ਚਾਹੀਦੀ ਆ।
ਠੀਕ ਹੈ ਜੀ। ਨਹੀਂ ਕਰਦੇ, ਕਰਾਵਾਂਗੇ ਜੀ।
ਭੈਣ ਜੀ ਇਹ ਦਵਾਈ ਇਸ ਤਰ੍ਹਾਂ ਦੀ ਆ, ਮੁੜ ਕੇ ਬਾਰ-ਬਾਰ ਦਵਾਈ ਨਹੀਂ ਜੇ ਖਵਾਈ ਜਾਂਦੀ, ਨਾ ਫਿਰ ਅਸਰ ਕਰਦੀ ਆ। ਇਹ ਦਵਾਈ ਮੈਂ ਇੱਕੇ ਵਾਰ ਹੀ ਦੇਣੀ ਆ, ਫਿਰ ਤੁਸੀਂ ਮਹੀਨੇ ਬਾਅਦ ਫਿਰ ਮੇਰੇ ਕੋਲ ਆਉਣਾ, ਇੱਕ ਮਹੀਨਾ ਖਵਾ ਕੇ ਫਿਰ ਮੇਰੇ ਕੋਲ ਆਉਣਾ, ਫਿਰ ਤੁਸੀਂ ਮੈਨੂੰ ਦੱਸਿਓ ਵੀ ਫਾਇਦਾ ਹੈਗਾ, ਫਿਰ ਤੁਸੀਂ ਆਪਣੇ ਮੂੰਹੋਂ ਮੈਨੂੰ ਦੱਸੋਗੇ, ਫਿਰ ਭੱਜੇ ਆਓਗੇ ਦਵਾਈ ਲੈਣ।
ਤੇ
ਬਸ ਇੱਕੋ ਹੀ ਧਿਆਨ ਵਾ ਵੀ ਕੰਮ ਨਾ ਕਰੇ ਕੁੜੀ।
ਖਾਣ ਪੀਣ ਦਾ ਤਾਂ ਕੋਈ ਪਰਹੇਜ਼ ਨਹੀਂ ਨਾ ਹੈਗਾ?
ਤੇ ਖਾਣ ਪੀਣ ਦਾ ਵੇਖੋ ਨਾ, ਕੋਈ ਗਰਮ ਚੀਜ਼ ਨਹੀਂ ਖਾਣੀ। ਤੁਹਾਨੂੰ ਮੈਂ ਇਹ ਗੱਲ ਕਹੀ, ਕੋਈ ਮੁਰੱਬਾ ਕੋਈ ਠੰਡੀ ਚੀਜ਼ ਖਾਵੇ, ਗਰਮ ਚੀਜ਼ ਨਹੀਂ ਕੋਈ ਖਾਣੀ।
ਠੀਕ।
ਤੁਸੀਂ ਵੀ ਸਿਆਣੇ ਜੇ, ਤੁਹਾਨੂੰ ਵੀ ਪਤਾ ਵਾ ਇਹਨਾਂ ਗੱਲਾਂ ਦਾ। ਚਲੋ ਬਾ
ਨਿਆਣੇ ਨਹੀਂ ਨਾ ਮੰਨਦੇ ਭੈਣ ਜੀ, ਆਪਣੀਆਂ ਮਰਜ਼ੀਆਂ ਕਰਦੇ ਜੇ। ਜੇ ਮੰਨਣ ਤੇ ਅੱਜ ਇੱਥੇ ਤੱਕ ਕਿਉਂ ਆਉਣਾ ਸੀ? ਨਵਾਂ ਨਵਾਂ ਜਦੋਂ ਵਿਆਹ ਹੁੰਦਾ ਉਦੋਂ ਉਦੋਂ ਬੱਚਾ ਹੋ ਜਾਏ ਨਾ ਤੇ ਹੋ ਜਾਏ, ਜਦੋਂ ਟਾਈਮ ਪੈ ਜਾਏ ਨਾ ਫਿਰ ਵਿਘਨ ਪੈ ਜਾਂਦੇ ਆ ਬਹੁਤ।
ਫਿਰ ਨੁਕਸ ਪੈ ਜਾਂਦੇ ਆ ਨਾ, ਗੰਦ ਮੰਦ ਖਾ ਖਾ ਕੇ ਤੇ ਸਰੀਰ ਦੀ ਡੰਡ ਲਾ ਲੈਂਦੀਆਂ ਵਾ।
ਆ ਪੈ ਗਿਆ ਨਾ ਵਿਘਨ, ਆ ਵਿਘਨ ਹੀ ਹੈ, ਕੀ ਹੈ
ਪਰ ਚਲੋ ਕੋਈ ਗੱਲ ਨਹੀਂ, ਕੁਛ ਨਹੀਂ ਅਜੇ ਵੀ ਵਿਗੜਿਆ। ਤੁਸੀਂ ਇਹਨੂੰ ਦਵਾਈ ਖਵਾਓ, ਵੇਖਿਓ ਫਾਇਦਾ ਹੋਊਗਾ ਇਹਨੂੰ।
ਭੈਣ ਜੀ? ਸੱਸ ਮਾਂ ਨੂੰ ਹੀ ਫਿਕਰ ਹੋਣਾ, ਹੋਰ ਕਿਹਨੂੰ ਹੋਣਾ?
ਹਾਂਜੀ, ਨਹੀਂ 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 ਨਹੀਂ
ਬਾਹਰੋਂ ਥੋੜੀ ਕਿਸੇ ਨੇ ਕਰਨਾ ਵਾ। ਮੈਨੂੰ ਤੇ ਬੜੀ ਚਿੰਤਾ ਸੀ, ਮੈਂ ਤੇ ਤੁਹਾਡਾ ਪਤਾ ਲੱਗਾ ਤੇ ਮੈਂ ਤੇ ਭੱਜੀ ਆਈ ਜੇ। ਚਲੋ ਤੁਸੀਂ ਦਿਓ ਪੁੜੀਆਂ, ਜੋ ਦੇਣਾ ਨਾ ਦਿਓ ਸਾਨੂੰ।
ਦਿੰਦੇ ਆ, ਲਿਆਈ ਜੇ ਮੈਂ।
ਲੈ ਆਓ।
ਪਰ ਭੈਣ ਜੀ ਇੱਕ ਗੱਲ ਸੁਣੋ, ਮੇਰੀ ਫੀਸ ਵੀ ਜੇ, ਮੈਂ ਪੁੜੀਆਂ ਤੇ ਤੁਹਾਨੂੰ ਦੇ ਦਿੰਦੀ ਹਾਂ, ਫ੍ਰੀ ਨਹੀਂ ਗੀ ਦਵਾਈ, ਰੁਪਈਆ ਪੰਜ ਸੌ ਲੱਗਣਾ ਜੇ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਦਵਾਈ ਦਿਓ, ਪੰਜ ਸੌ ਦੇ ਦਾਂਗੇ।
ਆਹੋ, ਠੀਕ ਠੀਕ ਠੀਕ।
ਸੁਣ ਲਿਆ ਨਾ ਆਪਣੀ ਕੰਨੀ ਸਾਰਾ ਕੁਛ ਹੁਣ, ਠੀਕ ਹੈ ਨਾ? ਹੁਣ ਕੰਮ ਕੋਈ ਨਹੀਂ ਉਹ ਕਰਨਾ, ਮੈਂ ਆਪੇ ਸਿਮਰਤ ਕੋ ਕਰਵਾਉਂਗੀ, ਜੇ ਹੋ ਸਕੂ ਤੇ ਨਾਲ ਮੈਂ ਉਹਦੀ ਹੈਲਪ ਕਰ ਦੂੰਗੀ। ਤੇ ਤੂੰ ਰਾਣੇ ਦੀ ਕੋਈ ਗੱਲ ਨਾ ਮੰਨੀ, ਜੋ ਮੈਂ ਕਹੂੰਗੀ ਉਹ ਕਰਨਾ ਹੀ, ਜੋ ਮੈਂ ਕਹੂੰਗੀ ਖਾਣ ਨੂੰ ਉਹ ਖਾਣਾ ਹੀ। ਇਹ ਨਹੀਂ ਐਵੇਂ ਬਾਜ਼ਾਰ ਨੂੰ ਕਹਿ ਜੋ ਮਰਜ਼ੀ ਖਾ ਲਿਆ, ਠੀਕ ਹੈ ਨਾ? ਧਿਆਨ ਪੂਰਾ ਰੱਖਣਾ ਹੀ, ਰੈਸਟ ਕਰਨੀ ਓ। ਤੂੰ ਕੰਮ ਨੂੰ ਹੱਥ ਨਹੀਂ ਲਾਉਣਾ, ਨਾ ਕੋਈ ਭਾਰਾ ਨਾ ਕੋਈ ਲੂਆ, ਕੋਈ ਕੰਮ ਨਹੀਂ ਕਰਨਾ, ਠੀਕ ਹੈ ਨਾ? ਕੋਈ ਬਾਲਟੀ ਫਾਲਟੀ ਕੁਛ ਨਹੀਂ ਚੁੱਕ, ਕੋਈ ਕੱਪੜੇ ਕੁੱਪੜੇ ਨਹੀਂ ਧੋਣੇ, ਆਪੇ ਹੋ ਜੂ ਸਾਰਾ ਕੁਛ।
ਠੀਕ ਆ ਮੰਮੀ।
ਰਾਣੇ ਦੀ ਨਾ ਇੱਕ ਵੀ ਸੁਣੀ, ਮੈਂ ਜੋ ਓਦਾਂ ਜਿੱਦਾਂ ਤੈਨੂੰ ਕਹੂੰਗਾ ਓਦਾਂ ਓਦਾਂ ਕਰੀ। ਹੁਣ ਮੈਂ ਹੀ ਲੈ ਕੇ ਆਈ ਆ।
ਯਾਰ ਸਿਮਰਤ, ਫੋਨ ਚਲਾ ਚਲਾ ਕੇ ਤੇ ਮੈਂ ਬੋਰ ਹੋ ਗਈ ਆ, ਭੁੱਖ ਵੀ ਲੱਗ ਗਈ ਆ। ਇਹ ਪਤਾ ਨੀ ਦੋਵੇਂ ਨੂੰਹ ਸੱਸ ਕਿੱਥੇ ਗਈਆਂ ਸਵੇਰ ਦੀਆਂ, ਦਿਖੀਆਂ ਨਹੀਂ ਆ। ਵੇਖਿਓ ਸਹੀ ਕੁਝ ਖਾਣ ਲਈ। ਢਿੱਡ 'ਚ ਤਾਂ ਚੂਹੇ ਵੀ ਭੁੜਕਣ ਦੇ ਆ, ਭੁੱਖ ਵੀ ਲੱਗੀ ਆ। ਮੈਨੂੰ ਲੱਗਦਾ ਰਣਜੀਤ ਅੰਦਰ ਹੀ ਆ, ਆਵਾਜ਼ ਤੇ ਆਉਂਦੀ ਉਹਨਾਂ ਦੀ। ਵੇਖਾਂ ਜਾ ਕੇ। ਚਲੋ।
ਸੱਤ ਸੌ ਪੈਂਹਠ, ਤੇਰਾਂ ਸੌ ਅੱਸੀ।
ਜੀਜੂ,
ਹਾਂ ਸਿਮਰਤ,
ਕੀ ਕਰਨ ਦੇ ਜੇ?
ਕੁਛ ਨਹੀਂ, ਹਿਸਾਬ ਕਿਤਾਬ ਕਰਨ ਦਿਆ ਸੀ ਆ ਦੁਕਾਨਾਂ ਦਾ, ਸਾਡਾ ਆਪਣਾ ਗੱਡੀਆਂ ਦਾ।
ਤੇ ਤੁਸੀਂ ਗਏ ਨਹੀਂ ਅਜੇ?
ਨਹੀਂ, ਅੱਜ ਮੈਂ ਜਾਣਾ ਵਾ, ਸ਼ਾਮਾਂ ਨੂੰ ਜਾਣਾ ਵਾ, ਲੇਟ ਹੋ ਜਾਣਾ ਅੱਜ ਮੇਰਾ ਕੰਮ।
ਲਓ, ਸਾਹਿਲ ਵੀ ਨਹੀਂ ਹੈਗਾ ਘਰੇ, ਮੰਮੀ ਹੁਣੇ ਵੀ ਨਹੀਂ ਹੈਗੇ ਘਰੇ, ਤੁਸੀਂ ਵੀ ਇਕੱਲੇ ਜੇ ਤੇ ਮੈਂ ਵੀ ਇਕੱਲੀ ਆ।
ਅੱਛਾ। ਅੱਛਾ। ਅੱਛਾ, ਕਿੱਥੇ ਗਏ ਹੋ?
ਬਾਅਦ ਵਿੱਚ ਕਰ ਲਿਓ।
ਕੀ ਹੋ ਗਿਆ ਵਾ?
ਹੁਣਾ ਕੀ ਆ, ਵੈਸੇ ਹੀ ਤੁਸੀਂ ਮੇਰੀ ਗੱਲ ਇਗਨੋਰ ਕਰੀ ਜਾਂਦੇ ਜੇ।
ਮੈਂ ਇਗਨੋਰ ਨਹੀਂ ਕਰਨ ਦਿਆ, ਦੱਸ ਹਾਂ ਕੀ ਗੱਲ ਆ, ਦੱਸ।
ਇਹੋ ਕਹਿਣ ਕਿ ਮੈਨੂੰ ਭੁੱਖ ਲੱਗੀ ਆ।
ਭੁੱਖ ਲੱਗੀ ਤੈਨੂੰ? ਤੇ ਜਾ ਬਣਾ ਲਾ ਕੁਛ, ਖਾ ਲਾ ਫਿਰ ਜਾ ਕੇ।
ਹਾਂਜੀ। ਜੀਜੂ, ਤੁਹਾਨੂੰ ਪਤਾ ਤੇ ਆ ਮੈਨੂੰ ਮੈਗੀ ਤੋਂ ਇਲਾਵਾ ਹੋਰ ਕੁਛ ਨਹੀਂ ਬਣਾਉਣਾ ਆਉਂਦਾ। ਕਿਉਂ ਨਾ ਤੁਸੀਂ ਬਾਹਰੋਂ ਕੁਛ ਆਰਡਰ ਹੀ ਕਰ ਲਓ।
ਚੱਲ ਕੀ ਖਾਣਾ ਤੂੰ ਦੱਸ, ਮੈਂ ਆਰਡਰ ਕਰ ਦਿੰਦਾ। ਮੈਨੂੰ ਤਾਂ ਭੁੱਖ ਹੈ ਨਹੀਂ ਆ, ਤੇਰੇ ਲਈ ਮੰਗਾ ਦਿੰਦਾ। ਕੀ ਖਾਣਾ ਤੂੰ?
ਤੁਸੀਂ ਜੋ ਖਾਓਗੇ ਮੈਂ ਵੀ ਉਹ ਖਾਊਂਗੀ।
ਮੈਂ ਕੁਝ ਖਾਣਾ ਹੀ ਨਹੀਂ, ਮੈਨੂੰ ਭੁੱਖ ਹੀ ਨਹੀਂ ਹੈਗੀ।
ਕੋਈ ਨਾ, ਤੁਹਾਨੂੰ ਜਿਹੜੀ ਚੀਜ਼ ਪਸੰਦ ਹੈ ਤੁਸੀਂ ਉਹ ਮੰਗਵਾ ਲਓ, ਮੈਂ ਉਹ ਖਾ ਲੂੰਗੀ।
ਨਹੀਂ ਨਹੀਂ, ਤੂੰ ਦੱਸ ਨਾ ਕੀ ਖਾਣਾ, ਮੈਨੂੰ ਕੁਛ, ਮੈਨੂੰ ਤਾਂ ਭੁੱਖ ਹੈ ਹੀ ਨਹੀਂ ਹੈ। ਤੂੰ ਦੱਸ।
ਜੀਜੂ, ਕੁਛ ਹੀ ਮੰਗਾ ਲਓ।
ਅੱਛਾ ਮੇਰੀ ਗੱਲ ਸੁਣ, ਕੋਈ ਚਾਈਨੀਜ਼ ਖਾਣਾ ਵਾ, ਕੋਈ ਘਰ ਦੀ ਚੀਜ਼ ਖਾਣੀ, ਕੁਝ ਦਾਲ ਮੱਖਣੀ, ਕੋਈ ਸ਼ਾਹੀ ਪਨੀਰ, ਰੋਟੀਆਂ ਰੋਟੀਆਂ ਮੰਗਾ ਲਾ ਨਾਲ।
ਇੰਨਾ ਸਾਰਾ ਕੁਝ ਕਿੱਲੀ ਮੰਗਾਉਣਾ ਜੀ?
ਇੰਨਾ ਕੁ ਆਪਣੇ ਲਈ ਮੰਗਾਉਣਾ, ਘਰਦਿਆਂ ਲਈ, ਹੋਰ ਕਿਹਦੇ ਲਈ ਮੰਗਾਉਣਾ? ਤੂੰ ਦੱਸ ਖਾਣਾ ਕੁਝ? ਘਰ ਦੇ ਉਹ ਆਉਂਦੇ, ਸ਼ੰਮੀ ਨਹੀਂ ਆਉਂਦੇ, ਮੰਮੀ ਨਹੀਂ ਆਉਂਦੇ, ਉਹਨਾਂ ਲਈ ਮੰਗਾ ਲੈਣੇ, ਉਹ ਵੀ ਖਾ ਲੈਣਗੇ ਨਾਲ। ਫਿਰ ਕਿਹੜੀ ਗੱਲ ਆ? ਕੀ ਹੋਇਆ, ਨਹੀਂ ਖਾਣਾ? ਪਤਾ ਨਹੀਂ ਕੀ ਕਰਦੇ ਰਹਿੰਦੇ, ਸਮਝ ਨਹੀਂ ਲੱਗਦੇ। ਹੁਣੇ ਕਹਿੰਦੀ ਮੈਨੂੰ ਭੁੱਖ ਲੱਗੀ ਆ, ਹੁਣ ਭੱਜ ਗਈ ਆ। ਮੈਂ ਤਾਂ ਜ਼ਿਆਦਾ ਭੁੱਖ ਲੱਗੀ ਆ, ਮੈਂ ਤਾਂ ਮੰਗਾ ਲੈਣਾ ਵਾ, ਉਹ ਵੀ ਆਉਣ ਹੀ ਜਾਏ ਫਿਰ ਵੀ ਖਾਣ ਲਈ। ਮੈਂ ਫੋਨ ਕਰ ਦਵਾਂ।
ਇੱਕ ਗਾਹਕ ਤੇ ਆਇਆ ਹੀ ਹੈ ਨਾ, ਮਸ਼ਹੂਰੀ ਹੋ ਗਈ ਆਪਣੀ। ਐਤਕੀ ਲਿਆ ਮੈਂ ਪੰਜ ਸੌ, ਗਾਂਹ ਮੈਂ ਲਊਂਗੀ ਹਜ਼ਾਰ। ਇਸ ਤਰ੍ਹਾਂ ਹੀ ਆਈ ਹੋਈ ਜਾਣੇ, ਕੰਮ ਚੱਲਦਾ ਰਹੇ।
ਸੁਣ ਲੈ ਮੇਰੀ ਗੱਲ ਹੁਣ। ਹੁਣ ਨਾ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਕਹੂੰਗੀ ਨਾ ਪੁੱਤ, ਉਸ ਤਰ੍ਹਾਂ ਹੀ ਕਰੀ। ਜਿੱਦਣ ਦਵਾਈ ਮੁੱਕ ਜੂ, ਦੋ ਦਿਨ ਪਹਿਲਾਂ ਮੈਨੂੰ ਦੱਸ ਦੇਣਾ, ਦੋ ਦਿਨ ਪਹਿਲਾਂ ਹੀ ਆਪਾਂ ਇਹਨਾਂ ਕੋਲ ਆ ਜਾਣਾ, ਠੀਕ ਹੈ ਨਾ? ਤੂੰ ਵੀ ਹੁਣ ਧਿਆਨ ਨਾਲ ਸੁਣਨੀ ਉਹ ਕਿਸ ਤਰ੍ਹਾਂ ਆਂਦੇ ਆਂਟੀ, ਠੀਕ ਹੈ? ਠੀਕ ਹੈ।
ਹਾਂਜੀ ਭੈਣ ਜੀ, ਮੇਰੀ ਗੱਲ ਸੁਣੋ, ਇਹ ਦਵਾਈ ਐਵੇਂ ਨਾ ਆਖਿਓ ਵੀ ਕਿਤੇ ਐਵੇਂ ਹੀ ਕੁੜੀਆਂ ਬੱਧੀਆਂ ਵਾ। ਇਹ ਬੜੀਆਂ ਭੈਣ ਜੀ ਜੜੀ ਬੂਟੀਆਂ ਇਕੱਠੀਆਂ ਕਰਕੇ ਫੇਰ ਇਹ ਦਵਾਈ ਪੀਸੀ ਜਾਂਦੀ ਆ, ਫੇਰ ਇਹ ਬਣਦੀ ਆ। ਇਹ ਨਾ ਤੁਸੀਂ ਆਖੋ ਵੀ ਇੱਕ ਖਾ ਲਈ ਤੇ ਸੁੱਟ ਦਿੱਤੀ ਪੂਰੀ ਦਵਾਈ ਨਾ, ਦਵਾਈ ਪੂਰੀ ਖਾਓਗੇ ਤੇ ਅਸਰ ਹੋਣਾ ਜੀ।
ਨਹੀਂ ਨਹੀਂ ਭੈਣ ਜੀ, ਪੂਰੀ ਖਾਵਾਂਗੇ।
ਦੂਜੀ ਗੱਲ ਇਹ ਜੀ, ਐਤਕੀ ਮਹੀਨੇ ਤੇ ਮੈਂ ਲਊਂਗੀ ਜੇ ਪੰਜ ਸੌ ਤੇ ਗਾਂਹ ਲੈਣਾ ਜੇ ਮੈਂ ਹਜ਼ਾਰ। ਤੇ ਦਵਾਈ ਜੇ ਮੇਰੀ ਸ਼ਰਤ ਗਾ, ਇੱਥੇ ਮੇਰੇ ਕੋਲ ਲਿਖਾ ਲਓ, ਅਸਰ ਨਾ ਹੋਵੇ ਪੈਸੇ ਵਾਪਸ ਲੈ ਲਿਓ ਭਾਵੇਂ। ਸੁਣ ਲਈ ਨਾ ਮੇਰੀ ਗੱਲ? ਪਰ ਜੋ ਜੋ ਮੈਂ ਕਿਹਾ ਉਹ ਉਹ ਹੀ ਹੋਵੇ, ਫਿਰ ਤੁਹਾਨੂੰ ਕੋਈ ਲਾਂਭਾ ਨਾ ਆਊਗਾ ਦਵਾਈ ਦਾ।
ਉਸ ਤਰ੍ਹਾਂ ਹੀ ਹੋਊਗਾ ਭੈਣ ਜੀ।
ਆ ਲਓ, ਇਹ ਇੱਕ ਮਹੀਨੇ ਦੀਆਂ ਪੁੜੀਆਂ ਜੇ, ਤੇ ਮੁਰੱਬਾ ਮਰੁੱਬਾ ਵਿੱਚ ਪਾ ਕੇ ਤੇ ਨਾਲ ਦੇ ਸਵੇਰੇ ਸਵੇਰੇ ਦੇਣੇ ਜੇ ਸੁੱਚੇ ਮੂੰਹ। ਪਾਠ ਪੂਠ ਕਰਕੇ, ਨਹਾ ਧੋ ਕੇ ਪਾਠ ਪੂਠ ਕਰਕੇ ਫੇਰ ਕੁੜੀ ਦਵਾਈ ਖਾਵੇ। ਫੇਰ ਵੇਖੋ, ਫੇਰ ਤੁਸੀਂ ਆਓਗੇ ਵੀ ਅਮਰਜੀਤ ਭੈਣ ਜੀ ਨੇ ਦਵਾਈ ਦਸਾਂ ਨੂੰ ਹੋਰ ਦੱਸੋਗੇ।
ਆ ਠੀਕ ਹੈ।
ਠੀਕ ਹੈ, ਚਲੋ ਭਲਾ ਹੋਵੇ ਤੁਹਾਡਾ। ਮਹੀਨੇ ਨੂੰ ਪੂਰੇ ਨੂੰ ਆ ਜਾਣਾ, ਨਾਗਾ ਨਹੀਂ ਵਿੱਚ ਪਾਉਣਾ।
ਨਹੀਂ ਨਹੀਂ, ਪਹਿਲਾਂ ਹੀ ਆਵਾਂਗੇ, ਤੁਸੀਂ ਟੈਨਸ਼ਨ ਨਾ।
ਠੀਕ ਹੈ, ਚੱਲ ਪੰਜ ਸੌ ਹੀ ਸਹੀ, ਐਤਕੀ ਮੈਂ ਪੰਜ ਸੌ ਲਿਆ ਵਾ। ਗਾੜੀ ਵੇਖੀ ਅਗਲੀਆਂ ਨੇ ਸੌ ਜਾਣੀ ਨੂੰ ਜਾ ਕੇ ਦੱਸਣਾ, ਇੱਥੇ ਤਾਂ ਲਾਈਨਾਂ ਲੱਗ ਜਾਣਗੀਆਂ ਦਵਾਈ ਵਾਲੀਆਂ, ਤੇ ਆਪਣਾ ਤਾਂ ਖਰਚਾ ਪਾਣੀ ਤੁਰਦਾ ਰਹਿਣਾ। ਚੱਲ ਆਪਾਂ ਨੂੰ ਤਾਂ ਲੱਗੀਆਂ ਮੌਜਾਂ, ਨਾਲੇ ਬੈਠੇ ਛਾਵੇਂ ਤੇ ਨਾਲੇ ਆਪਾਂ ਲੈਨੇ ਪੈਸੇ। ਅਗਲੇ ਦਾ ਘਰ ਬੱਚਾ ਹੋਵੇ ਨਾ ਹੋਵੇ, ਆਪਾਂ ਕਿਹੜੀ ਗਰੰਟੀ ਲੈ ਲਈ ਆ।
ਆ ਜਾਓ ਮੰਮੀ।
ਬੰਦਾ ਸ਼ਦਾਈ ਹੋ ਜਾਂਦਾ, ਸ਼ਦਾਈ ਹੋ ਕੇ ਆ ਗਏ ਆਪਾਂ ਇੰਨਾ ਫੇਰ ਤੁਰ ਕੇ। ਹੁਣ ਮੇਰੀ ਸੁਣ ਲੈ ਗੱਲ ਇੱਥੇ ਹੀ, ਹੁਣ ਆਪਣਾ ਤੂੰ ਆਪ ਪਰਹੇਜ਼ ਪੂਰਾ ਰੱਖਣਾ ਈ, ਕੰਮ ਕੋਈ ਨਹੀਂ ਕਰਨਾ, ਖਾਣ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਖਾਣੀਆਂ, ਫਰੂਟ ਪਿਆ, ਸਭ ਕੁਝ ਪਿਆ, ਬਰਾਬਰ ਬਰਾਬਰ ਲਿਆ ਦਾਂਗੇ, ਸਭ ਖਾਈ, ਠੀਕ ਹੈ ਨਾ? ਹੁਣ ਕੰਮ ਬਿਲਕੁਲ ਨਹੀਂ ਕਰਨਾ। ਮੈਂ ਸਿਮਰਤ ਨੂੰ ਆਪੇ ਕਹਿ ਦਿੰਦੀ ਹਾਂ।
ਸਾਰੇ ਮੂਡ ਨੂੰ ਖਰਾਬ ਕਰਕੇ ਰੱਖ ਦਿੰਦੇ ਆ। ਮੈਂ ਸੋਚਿਆ ਸੀ ਚੱਲ ਘਰੇ ਕੋਈ ਨਹੀਂ ਹੈਗਾ, ਬਾਹਰੋਂ ਕੁਛ ਮੰਗਾ ਲੈਣਗੇ, ਇਕੱਲੇ ਖਾਵਾਂਗੇ ਅਸੀਂ। ਪਰ ਨਾ, ਉਹ ਵੀ ਮਹਾਰਾਣੀਆਂ ਦੋਵੇਂ ਤੁਰੀਆਂ ਆਉਂਦੀਆਂ ਕਿ ਇਹ ਉਹਨਾਂ ਲਈ ਵੀ ਕੁਛ ਮੰਗਾ ਲਾਂ। ਮੰਮੀ ਜੀ, ਤੁਸੀਂ ਆ ਗਏ?
ਹਾਂ ਤੇ ਆ ਗਏ ਬੱਚੇ, ਆ ਗਏ।
ਕਿੱਥੇ ਗਏ ਸਵੇਰ ਦੇ?
ਕੰਮ ਗਏ ਆ ਪੁੱਤ।
ਮੈਨੂੰ ਦੱਸ ਕੇ ਵੀ ਨਹੀਂ ਗਏ।
ਤੂੰ ਸੁੱਤੀ ਆ ਤੇ ਫਿਰ ਕੀ ਦੱਸ ਕੇ ਜਾਂਦੀ ਤੈਨੂੰ?
ਉਹ ਦੀਦੀ, ਮੈਂ ਕਹਿਣਾ ਸੀ ਕਿ ਰਸੋਈ 'ਚ ਕੁਝ ਖਾਣ ਲਈ ਕੁਛ ਨਹੀਂ ਹੈਗਾ ਤੇ ਬਣਾ ਦੋਗੇ ਕੁਛ?
ਮੇਰੀ ਸੁਣ ਗੱਲ, ਉਹਨੇ ਨਹੀਂ ਕੁਛ ਵੀ ਬਣਾਉਣਾ ਨਾ।
ਕਿਉਂ?
ਹੁਣ ਰੋਟੀ ਪਾਣੀ ਤੂੰ ਹੀ ਕਰਿਆ ਕਰ, ਤੂੰ ਹੀ ਪਕਾਉਣਾ, ਤੂੰ ਹੀ ਰੱਖਣਾ, ਤੂੰ ਹੀ ਢੱਕਣਾ। ਉਹਨੇ ਰੈਸਟ ਕਰਨੀ ਆ, ਉਹਦੀ ਮੈਂ ਲੈ ਕੇ ਆਈ ਆ ਦਵਾਈ, ਠੀਕ ਹੈ ਨਾ? ਉਹਨਾਂ ਨੇ ਦੱਸਿਆ ਰੈਸਟ ਇਹਨੂੰ, ਤੇ ਇਹਦੀ ਰੈਸਟ ਕਰਾਉਣੀ ਆ, ਕੰਮ ਤੂੰ ਕਰਨਾ ਵਾ। ਥੋੜੀ ਬਹੁਤੀ ਸਬਜ਼ੀ ਭਾਜੀ ਮੈਂ ਤੈਨੂੰ ਕੱਟ ਦਿਆ ਕਰਾਂਗੀ।
ਪਰ ਮੰਮੀ, ਮੈਨੂੰ ਤੇ ਕੁਝ ਬਣਾਉਣਾ ਵੀ ਨਹੀਂ ਆਉਂਦਾ।
ਤੂੰ ਬਣਾਵੀਂ, ਮੈਂ ਤੈਨੂੰ ਦੱਸੂਗੀ, ਆਪੇ ਸਿੱਖ ਜਾਏਂਗੀ ਸਾਰਾ ਕੁਛ।
ਮੰਮੀ ਜੀ, ਉਹਨਾਂ ਨੇ ਭਾਰਾ ਹੌਲਾ ਕੰਮ ਮਨਾ ਕੀਤਾ ਵਾ। ਕੋਈ ਗੱਲ ਨਹੀਂ, ਕਿਚਨ 'ਚ ਤੇ ਮੈਂ ਕੰਮ ਕਰ ਹੀ ਸਕਦੀ ਆ।
ਹਾਂਜੀ।
ਤੂੰ ਆਰਾਮ ਨਾਲ ਬਹਿ, ਤੈਨੂੰ ਰੈਸਟ ਦੱਸੀ ਨਾ, ਰੈਸਟ ਹੀ ਕਰਨੀ ਹੈ।
ਪਰ ਤੁਸੀਂ ਗਏ ਕਿੱਥੇ ਸੀ ਸਵੇਰ ਦੇ? ਪਤਾ ਤਾਂ ਲੱਗੇ ਨਾ ਕੀ ਹੋਇਆ ਹੋਇਆ ਕੀ ਦੀਦੀ ਤੁਹਾਨੂੰ ਜਿਹੜੇ ਰੈਸਟ ਦੱਸੀ ਉਹਨਾਂ ਨੇ?
ਤੈਨੂੰ ਪਤਾ ਉਹਨੂੰ ਬੇਬੀ ਨਹੀਂ ਸੀ ਹੁੰਦਾ, ਉਹਦੀ ਦਵਾਈ ਲੈ ਕੇ ਆਈ ਆ। ਉਹਨਾਂ ਨੇ ਰੈਸਟ ਦੱਸੀ ਨੂੰ ਵੀ ਤੁਸੀਂ ਕੰਮ ਨਹੀਂ ਕਰਨਾ, ਮਹੀਨਾ ਦਵਾਈ ਖਾਣੀ ਆ, ਫਿਰ ਸਾਡੇ ਕੋਲ ਆਉਣਾ, ਮਹੀਨਾ ਰੈਸਟ ਕਰਨੀ ਹੈ ਜੇ।
ਇਹਦਾ ਮਤਲਬ ਇਹਨਾਂ ਨੌ ਮਹੀਨੇ ਕੋਈ ਕੰਮ ਹੀ ਨਹੀਂ ਕਰਨਾ?
ਅਜੇ ਨੌ ਮਹੀਨੇ ਦੀ ਨਹੀਂ ਗੱਲ, ਜੇ ਮਹੀਨਾ ਕੰਮ ਨਹੀਂ ਕਰਨਾ, ਮਹੀਨਾ ਦਵਾਈ ਜਿੰਨਾ ਚਿਰ ਖਾਂਦੀ ਉਹਨਾਂ ਚਿਰ ਕੰਮ ਨਹੀਂ ਕਰਨਾ। ਤੂੰ ਪੁੱਤ ਸਾਰਾ ਕੰਮ ਕਰਨਾ, ਨੂੰ ਘਰ ਸਾਂਭ, ਤੇਰੇ ਸਿਰ ਤੇ ਹੁਣ ਸਾਰਾ ਕੰਮ।
ਚਲੋ।
ਕੋਈ ਗੱਲ ਨਹੀਂ ਸਿਮਰਤ, ਮੈਂ ਥੋੜਾ ਬਹੁਤਾ ਤੇਰੇ ਨਾਲ ਕਰਾਇਆ ਕਰੂੰਗੀ ਰਸੋਈ ਦਾ।
ਜਦੋਂ ਤੈਨੂੰ ਮੈਂ ਆਖਿਆ ਕੋਈ ਕੰਮ ਨਹੀਂ ਕਰਨਾ, ਤਾਂ ਤੂੰ ਬਾਰ-ਬਾਰ ਉਹਨੂੰ ਕਿਉਂ ਨਹੀਂ ਵੀ ਮੈਂ ਕੰਮ ਕਰ ਲੂੰਗੀ? ਜਦੋਂ ਮੈਂ ਮਨਾ ਕੀਤਾ, ਤੈਨੂੰ ਪਤਾ ਨੀ ਲੱਗਾ ਮਨਾ ਕੀਤਾ ਵਾ? ਹੈ ਮੈਨੂੰ ਤਾਂ ਲੱਗਦਾ ਤੇਰਾ ਖੁਦ ਦਾ ਇਰਾਦਾ ਨਹੀਂ ਹੈਗਾ ਵੀ ਮੇਰੇ ਘਰ ਬਾਲ ਹੋ ਜੇ। ਤੈਨੂੰ ਨਾਲ ਉਹਨੇ ਕੀ ਸਮਝਾਇਆ ਸੀ ਦਾਈ ਨੇ ਵੀ ਕੀ ਕਰਨਾ, ਕਿੰਨਾ ਰੈਸਟ ਕਰਨੀ, ਕਿਸ ਤਰ੍ਹਾਂ ਕਰਨੀ ਹੈ? ਤੇਰਾ ਦਿਲ ਨਹੀਂ ਕਰਦਾ? ਤੇਰੇ ਮਨ 'ਚ ਲੱਗਦਾ ਚਾਅ ਹੀ ਨਹੀਂ ਹੈਗਾ ਕੋਈ। ਫੇਰ ਉਹਨੂੰ ਕਹਿੰਦੀ ਮੈਂ ਕੰਮ ਕਰ ਲੂੰਗੀ, ਮੈਂ ਕੰਮ ਕਰ ਲੂੰਗੀ। ਜਦੋਂ ਕਰੂਗੀ ਤਾਂ ਤੂੰ ਕਿਉਂ ਕਰ ਲੇਂਗੀ? ਸਿਮਰਤ, ਪਾਣੀ ਪੂਣੀ ਕੋਈ ਰੋਟੀ ਰਾਟੀ ਲੈ ਆ, ਕੁਛ ਲੈ ਆ।
ਅ, ਹਾਂਜੀ ਮੰਮੀ, ਉਹ ਨਾ ਜੀਜੂ ਨੇ ਆਰਡਰ ਕਰ ਦਿੱਤਾ ਵਾ, ਥੋੜੇ ਟਾਈਮ ਤੱਕ ਆ ਜਾਣਾ ਵਾ। ਪਾਣੀ ਮੈਂ ਤੁਹਾਡੇ ਲੈ ਕੇ ਆਉਂਦੀ ਆ।
ਹੁਣ ਕੀ ਆਰਡਰ ਕਰਤਾ ਜੇ?
ਉਹਨਾਂ ਨੇ ਸਮਾਨ ਆਰਡਰ ਕੀਤਾ ਖਾਣ ਪੀਣ ਵਾਲਾ ਹੀ।
ਰਣਜੀਤ ਘਰੇ ਨੇ?
ਹਾਂਜੀ, ਘਰੇ ਹੀ ਅੰਦਰ ਹੀ। ਮੈਂ ਲੈ ਕੇ ਆਉਂਦੀ ਪਾਣੀ।
ਜਾਂ ਪਾਣੀ ਤੇ ਲਿਆ। ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਜਿੱਦਾਂ ਕਹੋਗੇ ਨਾ ਮੈਂ ਉਦਾਂ ਕਰੂੰਗੀ, ਤੁਸੀਂ ਟੈਨਸ਼ਨ ਨਾ ਲਓ।
ਤੂੰ ਸਮਝਿਆ ਕਰ, ਤੂੰ ਖੁਦ ਹੀ ਆਖੀ ਜਾਨੀ ਮੈਂ ਕੰਮ ਕਰ ਲੂੰਗੀ, ਮੈਂ ਕੰਮ ਮੈਂ ਤੈਨੂੰ ਕੰਮ ਤੋਂ ਬਾਲਣ ਡਈ ਵੀ ਰੈਸਟ ਦੱਸੀ, ਰੈਸਟ ਕਰ ਰੱਜ ਕੇ, ਰੱਬ ਸੁਣ ਲੂਗਾ ਤੇ ਛੇਤੀ ਗੱਲ। ਤੂੰ ਵੀ ਆਪਣੇ ਮਨ 'ਚ ਚਾਅ ਰੱਖ ਨਾ, ਮੇਰੇ ਚਾਅ ਨਾ ਨਾ ਖਾਲੀ ਹੋਣ ਦੇ ਪੂਰੇ ਵੀ ਮੈਂ ਹੀ ਚਾਅ ਕਰੀ ਜਾਵਾਂ, ਤੇਰੇ ਮਨ 'ਚ ਸ਼ੌਂਕ ਹੀ ਨਹੀਂ ਹੈਗਾ ਘਰੇ।
ਠੀਕ ਹੈ ਮੰਮੀ।
ਮੈਨੂੰ ਤੇ ਇਹੀ ਫਿਰ ਮਨ 'ਚ ਮਹਿਸੂਸ ਹੁੰਦਾ ਮੇਰੇ 'ਚ ਵੀ ਤੂੰ ਧੱਕੇ ਖਾਈ ਜਾ, ਉਹ ਕੁਛ ਕਰਨਾ ਹੀ ਨਹੀਂ ਚਾਹੁੰਦੀ। ਉਹਨੂੰ ਰੈਸਟ ਕਰਨੀ ਵੀ ਔਖੀ ਲੱਗਣ ਡਈ।
ਮੈਂ ਆਈ ਮੰਮੀ।
ਕੀ ਸਮਝਾਵੇ ਬੱਚੇ ਨੂੰ? ਸਾਰਾ ਕੁਛ ਉੱਥੋਂ ਸੁਣ ਕੇ ਆਈ ਆ, ਉਹਨੇ ਸਾਰਾ ਕੁਛ ਕਿਹਾ ਵਾ, ਸਾਰਾ ਕੁਛ ਫੇਰ ਆ ਕੇ ਕਹੇ ਸਿਮਰਤ ਥੋੜਾ ਬਹੁਤਾ ਮੈਂ ਤੇਰੇ ਨਾਲ ਕਿਚਨ ਦਾ ਕੰਮ ਕਰਾ ਦਿਆ ਕਰੂੰਗੀ। ਜਦੋਂ ਤੈਨੂੰ ਰੈਸਟ ਦੱਸੀ, ਤੂੰ ਰੈਸਟ ਕਰ, ਤੂੰ ਕਿਉਂ ਕਿਚਨ ਦਾ ਕੰਮ ਕਰਨਾ? ਜਿੱਦਾਂ ਮਰਜ਼ੀ ਹੋਵੇ ਨਾ ਹੋਵੇ, ਤੂੰ ਟੈਨਸ਼ਨ ਛੱਡ। ਫਿਰ ਵੀ ਆਪਣੀ ਲੱਤ ਅੜਾਈ ਜਾਂਦੀ ਵਿੱਚ, ਪਤਾ ਨਹੀਂ ਕੀ ਗੱਲ ਹੈ ਵਿੱਚੋਂ, ਸਮਝ ਨਹੀਂ ਆਈ ਮੈਨੂੰ।
ਸਾਰਾ ਕੰਮ ਕਰ ਲਿਆ, ਹੁਣ ਮੈਂ ਵਿਹਲੀ ਆ। ਮੈਂ ਕਰਨੀ ਸ਼ੰਮੀ ਨੂੰ ਫੋਨ ਕਰਨੀ ਆ। ਕਿੰਨੇ ਦਿਨਾਂ ਹੋ ਗਿਆ ਫੋਨ ਹੀ ਨਹੀਂ ਕੀਤਾ ਇਹਨੇ ਜਾ ਕੇ ਉੱਥੇ। ਬੜੀ ਬਿਜ਼ੀ ਹੋ ਗਈ ਲੱਗਦਾ।
ਹੈਲੋ।
ਕੀ ਹਾਲ ਹੈ ਸ਼ੰਮੀ?
ਹਾਂ, ਸਤਿ ਸ਼੍ਰੀ ਅਕਾਲ ਭਾਬੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ, ਠੀਕ ਠਾਕ। ਪਹਿਲੀ ਬੈਲ ਤੇ ਚੁੱਕ ਲਿਆ, ਲੱਗਦਾ ਯਾਦ ਕਰਦੀ ਪਈ ਭਾਬੀ ਨੂੰ।
ਹਾਂਜੀ ਭਾਬੀ, ਤੁਸੀਂ ਸੁਣਾਓ, ਠੀਕ ਹੋ?
ਹਾਂ, ਮੈਨੂੰ ਤਾਂ ਤੇਰਾ ਯਾਦ ਆਉਂਦੀ ਤੇਰੀ।
ਹੈਲੋ।
ਹਾਂ ਹਾਂ, ਠੀਕ ਹੈ ਮੈਂ ਕਿਹਾ।
ਹੋਰ ਭੂਆ ਜੀ ਹੁਣੀ ਸਾਰੇ ਠੀਕ ਠਾਕ ਨੇ?
ਹਾਂ, ਸਭ ਠੀਕ ਹੈ। ਤੂੰ ਤੇ ਫੋਨ ਹੀ ਨਹੀਂ ਕੀਤਾ ਜਾ ਕੇ ਕੋਈ।
ਬਸ ਏਦਾਂ ਹੀ ਭਾਬੀ, ਬਿਜ਼ੀ ਸੀ ਥੋੜੀ। ਅੱਛਾ ਭਾਬੀ, ਮੈਂ ਤੁਹਾਨੂੰ ਕਹਿਣਾ ਸੀ ਜੀ ਮੈਂ ਬਾਅਦ ਚ ਫੋਨ ਕਰਾਂ, ਮੇਰਾ ਨਾ ਮੂਡ ਜਿਹਾ ਨਹੀਂ ਸਹੀ ਹੈਗਾ।
ਹਾਂ ਤੇ ਹੂੰ ਕੀ ਗੱਲ, ਠੀਕ ਹੈ ਰਾਣਾ? ਬੁਖਾਰ ਠੀਕ ਹੈ ਉਹਨਾਂ ਦਾ?
ਹਾਂਜੀ ਹਾਂਜੀ, ਉਹਦਾ ਤੇ ਬੁਖਾਰ ਠੀਕ ਆ, ਬਸ ਏਦਾਂ ਹੀ ਮੂਡ ਜਿਹਾ ਨਹੀਂ ਸਹੀ।
ਭਾਬੀ, ਮੇਰੀ ਸੱਸ ਅੱਜ ਤਾਈ ਕੋਲ ਲੈ ਕੇ ਗਈ ਸੀ ਮੈਨੂੰ ਕਿਸੇ ਕੋਲ, ਉਹ ਪਿੰਡ 'ਚ ਰਹਿੰਦੀ ਸੀ। ਉੱਥੋਂ ਅਸੀਂ ਪੁੜੀਆਂ ਲੈ ਕੇ ਆਏ ਆ। ਮੈਨੂੰ ਬੜਾ ਫੋਰਸ ਕੀਤਾ ਕਿ ਪੁੜੀਆਂ ਲੈ ਹੀ ਲੈ, ਪਤਾ ਨਹੀਂ।
ਦੇਸੀ ਦਵਾਈ?
ਆਹੋ ਭਾਬੀ, ਕਦੀ ਕਿਤੇ ਲੈ ਜਾਂਦੀ ਆ ਤੇ ਕਦੀ ਕਿਤੇ ਲੈ ਜਾਂਦੀ ਆ। ਹੁਣ ਤੁਹਾਨੂੰ ਤੇ ਪਤਾ ਹੀ ਆ ਜੋ ਚੱਕਰ ਹੈਗਾ ਵਾ। ਤੁਹਾਨੂੰ ਪਤਾ ਮੈਂ ਤੇ ਮਾਂ ਬਣ ਹੀ ਨਹੀਂ ਸਕਦੀ, ਪਰ ਮੈਂ ਉਹਨੂੰ ਕੀ ਕਵਾਂ? ਭਾਬੀ, ਤੁਹਾਨੂੰ ਤੇ ਪਤਾ ਹੀ ਆ ਜੋ ਕੁਛ ਹੈਗਾ ਆ। ਤੁਹਾਨੂੰ ਤੇ ਪਤਾ ਹੀ ਆ ਕਿ ਡਾਕਟਰ ਨੇ ਮੈਨੂੰ ਕਿਹਾ ਆ ਕਿ ਤੂੰ ਕਦੀ ਮਾਂ ਨਹੀਂ ਬਣ ਸਕਦੀ, ਪਰ ਮੈਂ ਮੰਮੀ ਜੀ ਨੂੰ ਕਿੱਦਾਂ ਦੱਸਾਂ?
ਨਹੀਂ, ਉਹ ਗੱਲ ਤੇ ਤੇਰੀ ਸ਼ੰਮੀ ਬਿਲਕੁਲ ਠੀਕ ਹੈ, ਪਰ ਤੈਨੂੰ ਦੱਸਣਾ ਪੈਣਾ ਮੈਂ। ਐਵੇਂ ਦਵਾਈਆਂ ਖਾ ਕੇ ਦੇਸੀ ਤੇ ਕੁਝ ਹੋਰ ਨਾ ਨੁਕਸਾਨ ਕਰਵਾ ਲਈ ਆਪਣਾ।
ਕੀ ਕਰਾਂ ਭਾਬੀ, ਜੇ ਮੈਂ ਆਪਣੀ ਸੱਸ ਨੂੰ ਦੱਸਤਾ ਤੇ ਉਹਨੇ ਤੇ ਪਤਾ ਨਹੀਂ ਕੀ ਕਰਨਾ ਵਾ। ਮੈਨੂੰ ਨਹੀਂ ਲੱਗਦਾ ਮੈਨੂੰ ਇਸ ਘਰ 'ਚ ਰਹਿਣ ਦਊਗੀ ਉਹ। ਮੈਂ ਨਹੀਂ ਦੱਸਣਾ ਭਾਬੀ।
ਮੇਰੀ ਗੱਲ ਸੁਣ, ਇੱਕ ਦਿਨ ਇੱਕ ਦਿਨ ਤੇ ਸ਼ਦੈਣੇ ਸੱਚਾਈ ਸਾਹਮਣੇ ਆਣੀ ਆ। ਦਵਾਈਆਂ ਖਾ ਖਾ ਕੇ ਤੇ ਤੂੰ ਆਪਣਾ ਨਾ ਨੁਕਸਾਨ ਕਰ ਲਈ ਕੋਈ। ਮੈਂ ਤੇ ਤੈਨੂੰ ਇਹੋ ਹੀ ਸਲਾਹ ਦਿੰਨੀ ਆ, ਤੂੰ ਆਪਣੀ ਸੱਸ ਨਾਲ ਗੱਲ ਕਰ ਤੇ ਐਵੇਂ ਦਵਾਈਆਂ ਨਾ ਖਾਈ ਜਾ।
ਭਾਬੀ, ਕੀ ਕਰਾਂ, ਜੇ ਮੈਂ ਦੱਸਤਾ ਘਰੇ ਬੜਾ ਕਲੇਸ਼ ਪੈਣਾ ਵਾ। ਮੈਂ ਮੈਨੂੰ ਕੁਝ ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ। ਪਤਾ ਨਹੀਂ ਰੱਬ ਨੇ ਕਿੱਥੇ ਬਹਿ ਕੇ ਮੇਰੀ ਕਿਸਮਤ ਲਿਖੀ ਆ। ਮੈਂ ਤੇ ਜਾ ਕੇ ਉਹਦੇ ਨਾਲ ਦਵਾਈ ਲੈ ਆਈ ਆ ਤੇ ਹੁਣ ਮੈਨੂੰ ਪੁੜੀਆਂ ਖਾਣੀਆਂ ਵੀ ਪੈਣੀਆਂ ਵਾ। ਮੰਮੀ ਜੀ ਕਹਿੰਦੇ ਕਿ ਪੁੜੀਆਂ ਐ ਧਿਆਨ ਨਾਲ ਖਾਣੀਆਂ ਵਾ ਤੇ ਜਦੋਂ ਦੋ ਦਿਨ ਰਹਿ ਜਾਣਗੇ ਨਾ ਤੇ ਮੈਨੂੰ ਦੱਸਦੀ, ਤੈਨੂੰ ਮੈਂ ਫੇਰ ਦਵਾਈ ਲਿਆ ਦੂੰਗੀ।
ਤੂੰ ਕਰ ਰਾਣੇ ਭਾਜੀ ਨਾਲ ਗੱਲ ਕਰ ਵੀ ਮੰਮੀ ਜੀ ਨੇ ਇਸ ਤਰ੍ਹਾਂ ਦਵਾਈ ਲਿਆ ਦਿੱਤੀ ਹੈ ਤੇ ਮੈਂ ਮੰਮੀ ਨੂੰ ਸਾਰੀ ਸੱਚਾਈ ਦੱਸਣ ਲੱਗੀ ਆ, ਤੇ ਤੂੰ ਦੱਸ ਦੇ ਮੇਰੀ ਭੈਣ, ਐਵੇਂ ਦਵਾਈਆਂ ਨਾ ਖਾ।
ਭਾ
ਮੈਂ ਤੇ ਤੈਨੂੰ ਇਹੋ ਹੀ ਸਲਾਹ ਦਿੰਨੀ ਆ।
ਭਾਬੀ, ਜੇ ਮੈਂ ਰਾਣੀ ਨੂੰ ਦੱਸਦੀ ਆ ਨਾ ਤੇ ਉਹ ਲੜਨ ਲੱਗ ਪੈਂਦੇ ਆ ਮੰਮੀ ਜੀ ਨਾਲ, ਫਿਰ ਉਹ ਸਾਰਾ ਕੁਝ ਬੋਲ ਦਿੰਦੇ ਆ। ਜਿਹੜਾ ਮੈਂ ਉਹਨਾਂ ਨੂੰ ਪਰਦਾ ਰੱਖਣ ਨੂੰ ਕਹਿੰਦੀ, ਉਹ ਪਰਦਾ ਵੀ ਨਹੀਂ ਰੱਖਦੇ, ਸਾਰਾ ਬੋਲ ਦਿੰਦੇ ਆ ਸਾਹਮਣੇ ਹੀ। ਮੈਂ ਦੱਸੋ ਕੀ ਕਰਾਂ? ਫਿਰ ਇਹਨਾਂ ਦੀ ਮਾਂ ਪੁੱਤਾਂ ਦੀ ਕਲੇਸ਼ ਬੜੀ ਹੁੰਦੀ ਆ।
ਪਰ ਐਵੇਂ ਦਵਾਈਆਂ ਨਜਾਇਜ਼ ਖਾਈ ਜਾਏਂਗੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੁਣ ਕਰੀਏ ਤੇ ਕਰੀਏ ਕੀ।
ਚੱਲ ਭਾਬੀ, ਮੈਂ ਤੈਨੂੰ ਬਾਅਦ ਚ ਕਰਾਂ, ਮੇਰਾ ਨਾ ਮੂਡ ਜਿਹਾ ਨਹੀਂ ਸੈੱਟ ਹੈਗਾ।
ਚੱਲ ਮੇਰੀ ਭੈਣ, ਇੰਨੇ ਟੈਨਸ਼ਨ ਨਾ ਲੈ ਤੂੰ, ਕੋਈ ਨਹੀਂ, ਸਭ ਕੁਝ ਠੀਕ ਹੋ ਜਾਏਗਾ। ਤੇ ਮੈਂ ਤੈਨੂੰ ਫੇਰ ਇਹੋ ਹੀ ਸਲਾਹ ਦਿੰਨੀ ਵੀ ਤੂੰ ਗੱਲ ਕਰ ਲੈ, ਨਾ ਰੋ ਸ਼ੰਮੀ, ਨਾ ਰੋ। ਅੱਗੇ ਮੇਰਾ ਉਦੋਂ ਦਾ ਧਿਆਨ ਹੈ ਤੇਰੇ ਵੱਲ। ਸ਼ੰਮੀ।
ਚੱਲ ਭਾਬੀ, ਮੈਂ ਫੇਰ ਕਰੂੰਗੀ।
ਮੀ ਅੱਛਾ।
ਸਿਮਰਤ, ਕਿੰਨਾ ਵੱਡਾ ਝੂਮ ਹੈ। ਕੋਈ ਨਾ ਪੁੱਤ, ਤੈਨੂੰ ਤਾਂ ਮੈਂ ਬਿਠਾ ਕੇ ਰਾਸ਼ਨ ਖਵਾਉਂ ਹੁਣ।
ਹਾਏ ਓ ਰੱਬਾ, ਐਡਾ ਵੱਡਾ ਝੂਠ! ਕਿੰਨੀ ਸ਼ਾਤਰ ਜਨਾਨੀ ਆ ਇਹ, ਸਾਰੇ ਟੱਬਰ ਨੂੰ ਪਿੱਛੇ ਲਾ ਲਿਆ ਇਹਨੇ। ਤੇ ਉਹ ਤਾਂ ਮੰਮੀ ਜੀ ਵੀ ਕਿੱਦਾਂ ਉਹਨੂੰ ਪੁੜੀਆਂ ਖਵਾਉਂਦੇ ਫਿਰਦੇ, ਕਦੀ ਕਿਸੇ ਵੈਦ ਤੋਂ, ਕਦੀ ਕਿਸੇ ਵੈਦ ਤੋਂ, ਤੇ ਇਹਨਾਂ ਦਾ ਉਹਨਾਂ ਨੂੰ ਪਤਾ ਹੀ ਨਹੀਂ ਇਹ ਤੇ ਕਦੀ ਮਾਂ ਹੀ ਨਹੀਂ ਬਣ ਸਕਦੀ, ਤੇ ਦਵਾਈਆਂ ਖਵਾਉਣ ਦਾ ਕੀ ਮਤਲਬ ਹੋਇਆ? ਇਹ ਤੇ ਬਹੁਤ ਸ਼ਾਤਰ ਨਿਕਲੀ ਹੈ ਸਿਮਰਤ। ਮੈਂ ਜਿੰਨੀ ਉਹਨੂੰ ਭੋਲੀ ਸਮਝਦੀ ਸੀ ਨਾ, ਉਨੀ ਹੈ ਨਹੀਂ ਇਹ। ਇਹ ਦਿਮਾਗ ਨਾਲ ਖੇਡਣ ਦੀ ਆ ਪੂਰੇ ਟੱਬਰ ਨਾਲ। ਮੈਨੂੰ ਲੱਗਦਾ ਮੈਨੂੰ ਕੁਛ ਸੋਚਣਾ ਪੈਣਾ। ਪਰ ਅੱਜ ਜਿਹੜੀ ਗੱਲ ਅੱਜ ਮੰਮੀ ਨੇ ਕਹਿ ਦਿੱਤੀ ਨਾ ਕਿ ਸਾਰਾ ਕੰਮ ਤੈਨੂੰ ਕਰਨਾ ਪੈਣਾ, ਮੇਰੇ ਕੋਲ ਨਹੀਂ ਇੰਨਾ ਕੰਮ ਹੋਣਾ। ਮੈਨੂੰ ਲੱਗਦਾ ਇਹਦਾ ਟਾਈਮ ਨਾਲ ਹੀ ਪਰਦਾ ਫਾਸ਼ ਕਰਨਾ ਪੈਣਾ, ਫੇਰ ਹੀ ਅੱਗੇ ਕੁਛ ਸੋਚਿਆ ਜਾਣਾ। ਇਹਦੀ ਗੇਮ ਮੇਰੇ ਉੱਤੇ ਭਾਰੂ ਪਾ ਦੇਣੀ ਹੁਣ। ਕਿੰਨਾ ਕੰਮ ਹੈ ਤੇ ਸਾਰੀ ਦਿਹਾੜੀ ਨਹੀਂ ਮੁੱਕਣ ਦਿਆ। ਪਤਾ ਨਹੀਂ ਰਸੋਈ 'ਚ ਇਹੋ ਜਿਹੇ ਕੀ ਬਣਾਉਂਦੇ ਰਹਿੰਦੇ ਜਿਹੜਾ ਇੰਨਾ ਕੰਮ ਪਿਆ ਰਹਿੰਦਾ ਇਹਨਾਂ ਦਾ। ਆਪ ਮਹਾਰਾਣੀ ਰਮਾਨ ਨਾਲ ਬੈਠੀ ਤੇ ਮੇਰੇ ਭਾਅ ਦਾ ਸਿਆਪਾ ਪਾ ਕੇ ਰੱਖ ਦਿੱਤਾ। ਕਲਪਨਾ ਹੀ ਪਾ ਕੇ ਰੱਖ ਦਿੰਦੇ ਕਦੇ।
ਸਿਮਰਤ, ਕੀ ਕਰਨ ਦੀ ਪੁੱਤ?
ਹਾਂਜੀ ਮੰਮੀ। ਆ ਵੇਖ ਲਓ ਤੁਹਾਡੇ ਸਾਹਮਣੇ ਸਲਾਦ ਸਾਫ ਤੇ ਕਰ।
ਆਟਾ ਉਟਾ ਗੁੰਨ ਲਈ?
ਨਹੀਂ, ਅਜੇ ਨਹੀਂ ਗੁੰਨਿਆ।
ਤਾਂ ਆਟਾ ਗੁੰਨ ਲਾ, ਦਾਲ ਬਣਾ ਲਾ, ਨਾਲ ਕਰੇਲੇ ਬਣਾ ਲਾ। ਮੇਰਾ ਪੁੱਤ ਬੜਾ ਬੀਬਾ, ਤੂੰ ਹੀ ਕੰਮ ਕਰਨਾ ਹੁਣ ਸਾਰਾ, ਠੀਕ ਹੈ ਪੁੱਤ? ਟਾਈਮ ਨਾਲ ਵਿਹਲੀ ਹੋ ਜਾ ਕਰ, ਨਾਲ ਸਲਾਦ ਵੀ ਕੱਟ ਲਵੀਂ, ਠੀਕ ਹੈ?
ਹਾਂਜੀ ਮੰਮੀ ਜੀ।
ਤੇ ਕਰ ਲਾ ਫੇਰ ਫਟਾਫਟ।
ਉਹ ਮੰਮੀ ਜੀ, ਮੈਂ ਤੁਹਾਨੂੰ ਕੋਈ ਦੱਸਣਾ ਸੀ।
ਹੁਣ ਕੀ ਦੱਸਣਾ? ਕੀ ਹੋਇਆ?
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਦੱਸ।
ਉਹ ਕਿਹੜੀ ਸਬਜ਼ੀ ਦੱਸੀ ਤੁਸੀਂ?
ਦਾਲ ਤੇ ਕਰੇਲੇ।
ਅੱਛਾ ਅੱਛਾ, ਠੀਕ ਹੈ, ਕੋਈ ਨਾ ਬਣਾ ਲੂੰਗੀ ਮੈਂ।
ਛੇਤੀ ਬਣਾ ਲਾ ਫਿਰ, ਫੁਲਕੇ ਲਾ ਕੇ ਰੱਖ ਲਈ, ਨਾਲ ਹੀ ਦੇ ਦੇਣੇ ਸਾਰਿਆਂ ਨੂੰ ਨਾਲੋਂ ਨਾਲ ਹੀ।
ਹੂੰ। ਹਾਂਜੀ ਹਾਂਜੀ। ਮੇਰਾ ਤਾਂ ਇਰਾਦਾ ਸੀ ਅੱਜ ਹੀ ਮੰਮੀ ਨੂੰ ਸਾਰਾ ਕੁਝ ਸੱਚ ਦੱਸ ਦੇਣੀ ਕਿ ਜਿਹੜੀ ਨੂੰਹ ਨੂੰ ਵਿਹਲੀਆਂ ਬਿਠਾ ਕੇ ਖਵਾਉਣੀ ਹੈ ਨਾ, ਉਹਨੇ ਕਦੀ ਮਾਂ ਨਹੀਂ ਬਣਨਾ। ਪਰ ਜੇ ਮੈਂ ਅੱਜ ਇਹ ਸਾਰਾ ਕੁਝ ਦੱਸ ਦੇਣੀ ਨਾ, ਮੇਰੀ ਗੱਲ ਤੇ ਕਿਹੜਾ ਮਾਤਾ ਨੇ ਯਕੀਨ ਕਰਨਾ ਸੀ? ਉਹਨੇ ਤੇ ਇਹੋ ਕਹਿਣਾ ਸੀ ਕੀ ਪਤਾ ਸਿਮਰਤ ਕੰਮ ਕਰਨ ਦੀ ਮਾਰੀ ਨਾ ਕਹਿੰਦੀ ਹੋਵੇ। ਮੈਨੂੰ ਲੱਗਦਾ ਸ਼ੰਮੀ ਦੀ ਸੱਚਾਈ ਲਿਆਉਣ ਲਈ ਨਾ ਮੈਨੂੰ ਖੁਦ ਹੀ ਕੋਈ ਚਾਲ ਖੇਡਣੀ ਪੈਣੀ ਆ ਕਿ ਜਿਹੜਾ ਇਹਦੀ ਸਾਰੀ ਸੱਚਾਈ ਬਾ- ਬਾਹਰ ਆ ਜੇ। ਕੋਈ ਨਾ ਸਿਮਰਤ, ਲਾਉਣੀ ਆ ਕੋਈ ਜੁਗਾੜ।